ਕਈ ਵਾਰ ਸਾਨੂੰ ਕਿਸੇ ਨੂੰ ਨਾ ਕਹਿਣਾ ਚਾਹੀਦਾ ਹੈ, ਪਰ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਸਾਨੂੰ ਡਰ ਲੱਗਦਾ ਹੈ ਕਿਤੇ ਉਹ ਬੰਦਾ ਨਾਰਾਜ਼ ਨਾ ਹੋ ਜਾਵੇ, ਕਿਤੇ ਲੋਕ ਸਾਨੂੰ ਬੁਰਾ ਨਾ ਸਮਝਣ, ਕਿਤੇ ਕੋਈ ਸਾਡਾ ਦਿਲ ਨਾ ਤੋੜ ਦੇਵੇ। ਅਸੀਂ ਹਾਂ ਕਹਿ ਦਿੰਦੇ ਹਾਂ, ਜਦ ਕਿ ਅੰਦਰੋਂ ਸਾਡਾ ਮਨ ਚੀਕ ਰਿਹਾ ਹੁੰਦਾ ਹੈ, ਮੈਨੂੰ ਇਹ ਨਹੀਂ ਕਰਨਾ ਚਾਹੀਦਾ। ਇਸੇ ਕਰਕੇ ਬਹੁਤ ਲੋਕ ਆਪਣੀ ਜ਼ਿੰਦਗੀ ਵਿੱਚ ਥੱਕੇ ਹੋਏ, ਦੱਬੇ ਹੋਏ ਅਤੇ ਖੋਏ ਹੋਏ ਰਹਿੰਦੇ ਹਨ। ਪਰ ਅੱਜ ਅਸੀਂ ਗੱਲ ਕਰਾਂਗੇ ਕਿਉਂ ਨਾ ਕਹਿਣਾ ਜ਼ਰੂਰੀ ਹੈ ਅਤੇ ਕਿਵੇਂ ਨਾ ਕਹਿਣ ਨਾਲ ਤੁਸੀਂ ਆਪਣੀ ਜ਼ਿੰਦਗੀ ਬਦਲ ਸਕਦੇ ਹੋ। ਨੰਬਰ ਇੱਕ, ਹਰ ਹਾਂ ਦੀ ਕੀਮਤ ਹੁੰਦੀ ਹੈ। ਜਦੋਂ ਤੁਸੀਂ ਕਿਸੇ ਨੂੰ ਹਾਂ ਕਹਿੰਦੇ ਹੋ, ਤਾਂ ਤੁਸੀਂ ਕਿਸੇ ਹੋਰ ਲਈ ਆਪਣਾ ਸਮਾਂ, ਆਪਣੀ energy ਅਤੇ ਕਈ ਵਾਰ ਆਪਣੀ ਸ਼ਾਂਤੀ ਤੱਕ ਵੇਚ ਰਹੇ ਹੁੰਦੇ ਹੋ। ਸੋਚੋ, ਜੇ ਤੁਸੀਂ ਹਰ ਵਾਰੀ ਹੋਰਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਤੁਹਾਨੂੰ ਖੁਦ ਨੂੰ ਕੌਣ ਖੁਸ਼ ਕਰੇਗਾ? ਜੋ ਹਰ ਕਿਸੇ ਨੂੰ ਖੁਸ਼ ਕਰਨਾ ਚਾਹੁੰਦਾ ਹੈ, ਉਹ ਸਭ ਤੋਂ ਵੱਧ ਦੁਖੀ ਹੁੰਦਾ ਹੈ। ਨੰਬਰ ਦੋ, ਹਾਂ ਕਹਿਣਾ ਸਵਾਰਥ ਨਹੀਂ, ਇਹ ਸਵੈ ਸਨਮਾਨ ਹੈ। ਲੋਕ ਅਕਸਰ ਸੋਚਦੇ ਹਨ ਕਿ ਨਾ ਕਹਿਣਾ ਬੇਇੱਜ਼ਤੀ ਜਾਂ ਰੁੱਖਾਪਨ ਹੈ, ਪਰ ਇਹ ਸੱਚ ਹੈ ਕਿ ਨਾ ਕਹਿਣਾ ਆਪਣੇ ਆਪ ਨਾਲ ਇਮਾਨਦਾਰ ਹੋਣ ਦੀ ਨਿਸ਼ਾਨੀ ਹੈ। ਜੇ ਤੁਹਾਡਾ ਮਨ ਕਿਸੇ ਗੱਲ ਲਈ ਤਿਆਰ ਨਹੀਂ, ਤਾਂ ਹਾਂ ਕਹਿਣਾ ਝੂਠ ਹੈ। ਪਰ ਸੱਚੇ ਇਨਸਾਨ ਦੀ ਤਾਕਤ ਉਸ ਦੇ ਇਮਾਨਦਾਰ ਫੈਸਲੇ ਵਿੱਚ ਹੀ ਹੁੰਦੀ ਹੈ। ਨੰਬਰ ਤਿੰਨ, ਨਾ ਕਹਿਣਾ ਤੁਹਾਡੀ energy ਬਚਾਉਂਦਾ ਹੈ। ਹਰ ਵਾਰ ਜਦੋਂ ਤੁਸੀਂ ਐਸੇ ਕੰਮ ਲਈ ਹਾਂ ਕਹਿੰਦੇ ਹੋ ਜੋ ਤੁਸੀਂ ਨਹੀਂ ਕਰਨਾ ਚਾਹੁੰਦੇ, ਤਾਂ ਤੁਸੀਂ ਆਪਣੀ energy ਖਰਚ ਰਹੇ ਹੁੰਦੇ ਹੋ। ਜਦੋਂ ਤੁਸੀਂ ਆਪਣੀ energy ਗਲਤ ਥਾਂ ਤੇ ਲਗਾਉਂਦੇ ਹੋ, ਤਾਂ ਸਹੀ ਕੰਮਾਂ ਲਈ ਤੁਹਾਡੇ ਕੋਲ ਕੁਝ ਨਹੀਂ ਬਚਦਾ। ਨਾ ਕਹਿਣਾ ਸਿੱਖ ਲਓ, ਤਾਂ ਤੁਸੀਂ ਉਹਨਾਂ ਚੀਜ਼ਾਂ ਲਈ ਹਾਂ ਕਹਿ ਸਕੋਗੇ ਜੋ ਸੱਚਮੁੱਚ ਮਾਇਨੇ ਰੱਖਦੀਆਂ ਹਨ। ਨੰਬਰ ਚਾਰ, ਲੋਕ ਤੁਹਾਡੀ ਸੀਮਾ ਤਦ ਹੀ ਸਮਝਣਗੇ ਜਦੋਂ ਤੁਸੀਂ ਸੀਮਾ ਬਣਾਓਗੇ। ਜੇ ਤੁਸੀਂ ਹਮੇਸ਼ਾ ਹਾਂ ਕਹਿੰਦੇ ਹੋ, ਤਾਂ ਲੋਕ ਸਮਝਣ ਲੱਗ ਪੈਂਦੇ ਹਨ ਕਿ ਤੁਸੀਂ ਹਮੇਸ਼ਾ ਉਪਲਬਧ ਹੋ। ਉਹ ਤੁਹਾਡੀ ਮਹੱਤਤਾ ਘਟਾਉਣ ਲੱਗ ਪੈਂਦੇ ਹਨ। ਪਰ ਜਦੋਂ ਤੁਸੀਂ ਸਮੇਂ ਤੇ ਨਾ ਕਹਿੰਦੇ ਹੋ, ਤਾਂ ਲੋਕ ਸਮਝਦੇ ਹਨ ਕਿ ਤੁਹਾਡੀ ਵੀ ਆਪਣੀ ਇੱਕ ਹੱਦ ਹੈ, ਤੁਹਾਡੀ ਆਪਣੀ ਜ਼ਿੰਦਗੀ ਹੈ, ਤੁਹਾਡਾ ਆਪਣਾ ਆਦਰ ਹੈ। ਜੋ ਆਪਣੀ ਹੱਦ ਬਣਾਉਂਦਾ, ਉਹ ਦੂਜਿਆਂ ਦੀ ਹੱਦ ਵਿੱਚ ਜ਼ਿੰਦਗੀ ਜੀਂਦਾ ਹੈ। ਨੰਬਰ ਪੰਜ, ਨਾ ਕਹਿਣਾ ਸਿੱਖਣ ਨਾਲ ਤੁਸੀਂ ਸਾਫ਼ ਸੋਚਣਾ ਸਿੱਖਦੇ ਹੋ।
ਜਦੋਂ ਤੁਸੀਂ ਹਿੰਮਤ ਨਾਲ ਨਾ ਕਹਿੰਦੇ ਹੋ, ਤਾਂ ਤੁਹਾਡਾ ਦਿਮਾਗ ਵੀ ਕਹਿੰਦਾ ਹੈ, ਹੁਣ ਮੈਂ ਖੁੱਲ੍ਹਾ ਹਾਂ, ਆਜ਼ਾਦ ਹਾਂ, ਆਪਣੇ ਫੈਸਲੇ ਲੈ ਸਕਦਾ ਹਾਂ। ਜਦੋਂ ਤੁਸੀਂ ਹਰ ਕਿਸੇ ਦੀ ਉਮੀਦਾਂ ਦੇ ਬੋਝ ਤੋਂ ਮੁਕਤ ਹੋ ਜਾਂਦੇ ਹੋ ਅਤੇ ਜਦ ਮਨ ਆਜ਼ਾਦ ਹੁੰਦਾ ਹੈ, ਤਦ ਹੀ ਅਸਲ ਕ੍ਰੀਏਟੀਵਿਟੀ ਅਤੇ ਗਰੋਥ ਸ਼ੁਰੂ ਹੁੰਦੀ ਹੈ। ਨੰਬਰ ਛੇ, ਨਾ ਕਹਿਣ ਨਾਲ ਤੁਸੀਂ respect ਹਾਸਲ ਕਰਦੇ ਹੋ। ਲੋਕ ਪਹਿਲਾਂ ਸ਼ਾਇਦ ਨਾਰਾਜ਼ ਹੋਣ, ਪਰ ਬਾਅਦ 'ਚ ਤੁਹਾਡੀ ਇਮਾਨਦਾਰੀ ਦਾ ਆਦਰ ਕਰਨਗੇ। ਜਿਸ ਬੰਦੇ ਦੇ ਮੂੰਹ ਤੋਂ ਹਮੇਸ਼ਾ ਹਾਂ ਨਿਕਲਦੀ ਹੈ, ਉਸ ਦੀ ਗੱਲ ਨੂੰ ਕੋਈ ਗੰਭੀਰਤਾ ਨਾਲ ਨਹੀਂ ਲੈਂਦਾ। ਪਰ ਜਦੋਂ ਤੁਸੀਂ ਸੋਚ ਕੇ ਸੱਚਾਈ ਨਾਲ ਨਾ ਕਹਿੰਦੇ ਹੋ, ਤਾਂ ਤੁਹਾਡੀ ਆਵਾਜ਼ ਦਾ ਵਜ਼ਨ ਵੱਧ ਜਾਂਦਾ ਹੈ। ਨੰਬਰ ਸੱਤ, ਨਾ ਕਹਿਣਾ ਤੁਹਾਨੂੰ ਅੰਦਰੋਂ ਮਜ਼ਬੂਤ ਬਣਾਉਂਦਾ ਹੈ। ਹਰ ਵਾਰੀ ਜਦੋਂ ਤੁਸੀਂ ਨਾ ਕਹਿੰਦੇ ਹੋ, ਤੁਸੀਂ ਆਪਣੇ ਆਪ ਨੂੰ ਸਿਖਾ ਰਹੇ ਹੁੰਦੇ ਹੋ ਕਿ ਮੈਂ ਆਪਣੇ ਫੈਸਲੇ ਦਾ ਮਾਲਕ ਹਾਂ। ਇਹ ਇੱਕ ਛੋਟਾ ਸ਼ਬਦ ਹੈ, ਪਰ ਇਸ ਦੇ ਅੰਦਰ ਬਹੁਤ ਵੱਡੀ ਆਜ਼ਾਦੀ ਛੁਪੀ ਹੈ। ਨਾ ਕਹਿਣਾ ਸਿੱਖ ਲਓ, ਤਾਂ ਤੁਸੀਂ ਆਪਣੇ ਜੀਵਨ ਦਾ ਰਾਹ ਖੁਦ ਬਣਾਉਣ ਲੱਗ ਜਾਵੋਗੇ। ਨੰਬਰ ਅੱਠ, ਨਾ ਕਹਿਣ ਦਾ ਤਰੀਕਾ ਵੀ ਮਹੱਤਵਪੂਰਨ ਹੈ। ਨਾ ਕਹਿਣਾ ਰੁੱਖੇ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਤੁਸੀਂ ਨਰਮੀ ਨਾਲ ਵੀ ਨਾ ਕਹਿ ਸਕਦੇ ਹੋ। ਮੈਨੂੰ ਅਫ਼ਸੋਸ ਹੈ, ਪਰ ਮੈਂ ਇਸ ਸਮੇਂ ਇਹ ਨਹੀਂ ਕਰ ਸਕਦਾ। ਮੈਂ ਤੁਹਾਡੀ ਗੱਲ ਸਮਝਦਾ ਹਾਂ, ਪਰ ਮੈਨੂੰ ਆਪਣੇ ਕੰਮ 'ਤੇ ਧਿਆਨ ਦੇਣਾ ਹੈ। ਇਹ ਵਾਕ ਤੁਹਾਡਾ ਆਦਰ ਵੀ ਬਚਾਉਂਦੇ ਹਨ ਤੇ ਦੂਜੇ ਦਾ ਦਿਲ ਵੀ ਨਹੀਂ ਤੋੜਦੇ। ਨੰਬਰ ਨੌ, ਹਰ ਵਾਰ ਹਾਂ ਕਹਿਣਾ ਡਰ ਦੀ ਨਿਸ਼ਾਨੀ ਹੈ। ਕਈ ਵਾਰ ਅਸੀਂ ਨਾ ਇਸ ਲਈ ਨਹੀਂ ਕਹਿੰਦੇ ਕਿਉਂਕਿ ਸਾਨੂੰ ਡਰ ਲੱਗਦਾ ਹੈ ਕਿ ਲੋਕ ਸਾਨੂੰ ਪਸੰਦ ਕਰਨਾ ਛੱਡ ਦੇਣਗੇ। ਪਰ ਜੋ ਪਿਆਰ ਤੁਹਾਨੂੰ ਤੁਹਾਡੇ ਨਾ ਦੇ ਨਾਲ ਨਹੀਂ ਕਰ ਸਕਦਾ, ਉਹ ਤੁਹਾਡੀ ਹਾਂ ਦੇ ਲਾਇਕ ਵੀ ਨਹੀਂ। ਅਸਲੀ ਰਿਸ਼ਤਾ ਉਹੀ ਹੈ ਜਿੱਥੇ ਤੁਸੀਂ ਆਜ਼ਾਦੀ ਨਾਲ ਨਾ ਕਹਿ ਸਕੋ। ਨੰਬਰ ਦਸ, ਨਾ ਕਹਿਣਾ ਸਫਲ ਲੋਕਾਂ ਦੀ ਸਭ ਤੋਂ ਵੱਡੀ ਆਦਤ ਹੈ। ਵੱਡੇ ਲੋਕ, ਚਾਹੇ ਉਹ ਬਿਜ਼ਨਸਮੈਨ ਹੋਣ ਜਾਂ ਸਪੀਕਰ, ਉਹ ਹਰ ਗੱਲ ਲਈ ਹਾਂ ਨਹੀਂ ਕਹਿੰਦੇ। ਉਹ ਆਪਣੀ Energy ਸਿਰਫ਼ ਉਹਨਾਂ ਚੀਜ਼ਾਂ ਲਈ ਵਰਤਦੇ ਹਨ ਜੋ ਉਹਨਾਂ ਨੂੰ ਅੱਗੇ ਵਧਾਉਂਦੀਆਂ ਹਨ। ਜੋ ਹਰ ਚੀਜ਼ ਲਈ ਹਾਂ ਕਹਿੰਦਾ ਹੈ, ਉਹ ਕਿਸੇ ਇੱਕ ਚੀਜ਼ 'ਚ ਵੀ ਕਮਾਲ ਨਹੀਂ ਕਰ ਸਕਦਾ। ਦੋਸਤੋ, ਜੀਵਨ ਵਿੱਚ ਨਾ ਕਹਿਣਾ ਇੱਕ ਕਲਾ ਹੈ। ਇਹ ਹਿੰਮਤ ਵਾਲੇ ਲੋਕਾਂ ਦਾ ਗੁਣ ਹੈ। ਜੋ ਆਪਣੇ ਆਪ ਨਾਲ ਸੱਚਾ ਹੈ, ਉਹ ਜਾਣਦਾ ਹੈ ਕਦੋਂ ਕਿਸੇ ਨੂੰ ਹਾਂ ਕਹਿਣੀ ਹੈ ਅਤੇ ਕਦੋਂ ਕਿਸੇ ਨੂੰ ਪਿਆਰ ਦੇ ਨਾਲ ਨਾ ਕਰਨੀ ਹੈ।
ਯਾਦ ਰੱਖੋ, ਨਾ ਕਹਿਣਾ ਕਿਸੇ ਨੂੰ ਦੁੱਖ ਪਹੁੰਚਾਉਣਾ ਨਹੀਂ, ਸਗੋਂ ਆਪਣੇ ਆਪ ਨੂੰ ਬਚਾਉਣਾ ਹੈ। ਆਪਣੀ ਸ਼ਾਂਤੀ, ਆਪਣਾ ਸਮਾਂ, ਆਪਣੀ ਇੱਜ਼ਤ, ਇਹ ਸਭ ਤੁਹਾਡੀ ਜ਼ਿੰਮੇਵਾਰੀ। ਜੋ ਤੁਹਾਡੀ ਅਸਲੀ ਕਦਰ ਕਰਦਾ ਹੈ, ਉਹ ਤੁਹਾਡੀ ਨਾ ਨੂੰ ਵੀ ਸਮਝੇਗਾ। ਤਾਂ ਅੱਜ ਤੋਂ ਇੱਕ ਫੈਸਲਾ ਲਓ, ਕਿਸੇ ਨੂੰ ਦੁੱਖ ਦੇਣ ਲਈ ਨਹੀਂ, ਪਰ ਆਪਣੇ ਆਪ ਨਾਲ ਸੱਚਾ ਰਹਿਣ ਲਈ ਨਾ ਕਹਿਣਾ ਸਿੱਖੋ। ਨਾ ਕਹਿਣਾ ਤੁਹਾਨੂੰ ਛੋਟਾ ਨਹੀਂ ਕਰਦਾ, ਇਹ ਤੁਹਾਨੂੰ ਅਸਲ ਵਿੱਚ ਆਜ਼ਾਦ ਕਰਦਾ ਹੈ। ਜੇ ਇਹ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ। ਸੋਚ ਬਦਲੋ, ਜ਼ਿੰਦਗੀ ਬਦਲੋ। ਧੰਨਵਾਦ।